ਫਾਜ਼ਿਲਕਾ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝੇ ਅਪ੍ਰੇਸ਼ਨ ਦੌਰਾਨ ਅੰਤਰਰਾਸ਼ਟਰੀ ਹਥਿਆਰ ਤਸਕਰ ਗਿਰੋਹ ਦਾ ਹੋਇਆ ਭਾਂਡਾ ਫੋੜ, 16 ਪਿਸਟਲ, 38 ਮੈਗਜ਼ੀਨ, 1847 ਜਿੰਦਾ ਰੋਂਦ ਬਰਾਮਦ ਅਤੇ ਦੋ ਦੋਸ਼ੀ ਗ੍ਰਿਫਤਾਰ। ਤੁਸੀਂ ਦੇਖ ਰਹੇ ਹੋ AW news 18। Update Fazilka ਤੋਂ ਆ ਰਹੀ ਹੈ ਕਿ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਸ੍ਰੀ ਗੌਰਵ ਕੁਮਾਰ ਯਾਦਵ, ਆਈਪੀਐਸ ਤੇ ਡਿਪਟੀ ਇੰਸਪੈਕਟਰ ਜਨਰਲ ਰੇਂਜ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਐਸ ਸੀਨੀਅਰ ਕਪਤਾਨ ਪੁਲਿਸ ਫਾਜ਼ਿਲਕਾ ਸਰਦਾਰ ਗੁਰਮੀਤ ਸਿੰਘ ਪੀਪੀਐਸ ਦੀ ਅਗਵਾਈ ਵਿੱਚ ਫਾਜ਼ਿਲਕਾ ਪੁਲਿਸ ਵੱਲੋਂ ਮਾੜੇ ਅਨਸਰਾਂ ਵਿਰੁੱਧ ਕੀਤੀ ਜਾ ਰਹੀ ਹੈ। ਇਸੇ ਕਾਰਵਾਈ ਤੇ ਬੀਐਸਐਫ ਨਾਲ ਇੱਕ ਸਾਂਝੇ ਅਪ੍ਰੇਸ਼ਨ ਦੌਰਾਨ ਬੀਤੇ ਕੱਲ ਸੀਆਈਏ ਸਟਾਫ ਫਾਜ਼ਿਲਕਾ ਵਨ ਪਾਸ ਮੁਖਬਰੀ ਹੋਈ ਕਿ ਗੁਰਵਿੰਦਰ ਸਿੰਘ ਉਰਫ ਗਿੰਦੂ ਪੁੱਤਰ ਗੁਰਚਰਨ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਪਿੰਡ ਲੋਕ ਡਿਪੂਲਾਣਾ ਅਤੇ ਸੋਨਾ ਸਿੰਘ ਪੁੱਤਰ ਰਾਜ ਸਿੰਘ ਪੁੱਤਰ ਭਗਤ ਸਿੰਘ ਵਾਸੀ ਢਾਣੀ ਮਹਿੰਦਰ ਸਿੰਘ ਦਾਖਲੀ ਮਹਾਤਮ ਨਗਰ ਜ਼ਿਲ੍ਹਾ ਹਜਾ ਵਿੱਚ ਆਏ ਹੜ੍ਹਾਂ ਦਾ ਫਾਇਦਾ ਉਠਾ ਕੇ ਬਾਰਡਰ ਪਾਰ ਤੋਂ ਨਜਾਇਜ਼ ਅਸਲੇ ਦੀ ਤਸਕਰੀ ਕਰਦੇ ਹਨ, ਜਿਨ੍ਹਾਂ ਨੇ ਹੁਣ ਵੀ ਨਜਾਇਜ਼ ਅਸਲੇ ਦੀ ਖੇਪ ਮੰਗਵਾਈ ਹੋਈ ਹੈ। ਉਕਤ ਜਾਣਕਾਰੀ ਪਰ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ 233 ਅਧੀਨ ਅਸਲਾ ਐਕਟ ਥਾਣਾ ਸਦਰ ਫਾਜ਼ਿਲਕਾ ਵਿਖੇ ਦਰਜ ਰਜਿਸਟਰ ਕਰਵਾ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਗਈ। ਦੌਰਾਨੇ ਤਫਤੀਸ਼ ਗੁਰਵਿੰਦਰ ਸਿੰਘ ਅਤੇ ਸੋਨਾ ਸਿੰਘ ਉਕਤਾਂ ਦੋਨੋਂ ਦੋਸ਼ੀਆਂ ਨੂੰ ਨਜ਼ਦੀਕ ਪਿੰਡ ਥੇਹ ਕਲੰਦਰ ਕਾਬੂ ਕਰਕੇ ਉਹਨਾਂ ਪਾਸੋਂ ਭਾਰੀ ਮਾਤਰਾ ਵਿੱਚ ਪਿਸਟਲ ਅਤੇ ਰੌਂਦ ਬਰਾਮਦ ਕੀਤੇ ਗਏ। ਮੁਕੱਦਮਾ ਦੀ ਤਫਤੀਸ਼ ਜਾਰੀ ਹੈ। ਇਹਨਾਂ ਪਾਸੋਂ ਮੌਕੇ ਤੇ ਹੀ 16 ਪਿਸਟਲ, 38 ਮੈਗਜ਼ੀਨ, 1847 ਜਿੰਦਾ ਰੋਂਦ, ਇੱਕ ਮੋਟਰਸਾਈਕਲ ਸੀਟੀ 100 ਬਿਨਾਂ ਨੰਬਰੀ ਬਰਾਮਦ ਕੀਤਾ ਗਿਆ। ਇਸ ਮਾਮਲੇ ਦੇ ਸੰਬੰਧ 'ਚ ਐਸਐਸਪੀ ਫਾਜ਼ਿਲਕਾ ਸਰਦਾਰ ਗੁਰਮੀਤ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰ ਹੋਰ ਵੀ ਖੁਲਾਸੇ ਕੀਤੇ ਜਾ ਰਹੇ ਹਨ। ਆਓ ਸੁਣਦੇ ਹਾਂ ਮਾਮਲੇ ਦੀ ਪੂਰੀ ਜਾਣਕਾਰੀ।
ਹਾਂਜੀ।
ਜੀ ਸਰ, ਅੱਜ ਕਿਸ ਬਾਰੇ ਪ੍ਰੈਸ ਕਾਨਫਰੰਸ?
ਵੇਖੋ, ਕੱਲ ਸਾਡੇ ਫਾਜ਼ਿਲਕਾ ਪੁਲਿਸ ਨੇ ਇੱਕ ਬੀਐਸਐਫ ਨਾਲ ਜਿਹੜਾ ਜੁਆਇੰਟ ਆਪਰੇਸ਼ਨ ਦੇ ਦੌਰਾਨ ਕੱਲ ਬਹੁਤ ਵਧੀਆ ਸਾਨੂੰ ਕਾਮਯਾਬੀ ਹਾਸਲ ਹੋਈ। ਇਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ, ਗੁਰਵਿੰਦਰ ਸਿੰਘ ਉਰਫ ਗਿੰਦੂ, ਸੋਨਾ ਸਿੰਘ ਪੁੱਤਰ ਰਾਜ ਸਿੰਘ। ਇਹਨਾਂ ਨੂੰ ਜਦੋਂ ਆਪਾਂ ਇਨਪੁਟ ਬੇਸਡ ਸਾਡਾ ਆਪਰੇਸ਼ਨ ਸੀਗਾ, ਜਦੋਂ ਇਹਨਾਂ ਨੂੰ ਆਪਾਂ ਫੜ ਕੇ ਕੁਛ ਦੇਖਿਆ ਤੇ ਇਹਨਾਂ ਕੋਲੋਂ ਸਾਨੂੰ ਕਰੀਬ ਜਿਹੜੇ 16 ਪਿਸਟਲ ਜਿਹੜੇ ਬਰਾਮਦ ਹੋਏ, ਜਿਹੜੇ ਫੋਰਨ ਮੇਡ ਨੇ, ਸਾਰੇ ਆਟੋਮੈਟਿਕ ਪਿਸਟਲ ਹੈ, ਪਲੱਸ ਕੁਝ ਮੈਗਜ਼ੀਨ ਮਿਲੇ ਤੇ ਗੋਲੀਆਂ ਵਗੈਰਾ ਮਿਲੀਆਂ ਕਰੀਬ 1847। ਸੋ ਇਹ ਮੋਟਰਸਾਈਕਲ ਤੇ ਆ ਰਹੇ ਸੀਗੇ। ਸੋ ਸਾਡੇ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਦੌਰਾਨ ਇਹਨਾਂ ਨੂੰ ਜਿਹੜਾ ਫੜਿਆ ਗਿਆ।
ਸਾਡੇ ਵੱਲੋਂ ਇਸ ਕੇਸ ਵਿੱਚ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ, ਇਹਨਾਂ ਤੋਂ ਪੁੱਛਣ ਗਿੱਛਣ ਤੋਂ ਆਇਆ ਪਤਾ ਲੱਗਾ ਵੀ ਇਹ ਜਿਹੜੇ ਵੈਪਨ ਸੀਗੇ ਇਹਨਾਂ ਨੇ ਇਹ GG2 area ਦੇ ਵਿੱਚੋਂ ਜਿਹੜੇ ਉਧਰੋਂ ਦੀ ਇਹਨਾਂ ਨੇ ਆ ਫਲੱਡ ਦਾ ਜਿਹੜਾ ਫਾਇਦਾ ਲੈਂਦੇ ਹੋਏ ਜਿਹੜੇ ਇਹਨਾਂ ਨੇ ਉਠਾਏ ਆ। ਉਹ ਫਲੱਡ ਦੇ ਦਿਨਾਂ 'ਚ ਜਿਹੜੀ ਮੂਵਮੈਂਟ ਜਿਹੜੀ ਆਪਣੇ ਸਿਕਿਉਰਿਟੀ ਦੀ ਜਾਂ BSF ਦੀ, ਉਹ ਘਟ ਜਾਂਦੀ ਥੋੜੀ। ਸੋ ਇਸ ਕਰਕੇ ਜਿਹੜੇ ਉੱਥੋਂ ਇਹ ਲੰਘਾਉਣ ਵਿੱਚ ਕਾਮਯਾਬ ਹੋ ਗਏ। ਲੇਕਿਨ ਹੁਣ ਇਸ ਤੋਂ ਜਿਹੜੀ ਸਾਡੀ ਅੱਗੇ ਫਰਦਰ ਜਿਹੜੀ ਪੁੱਛਗਿੱਛ ਜਿਹੜੀ ਕਰ ਰਹੇ ਆ ਤੇ ਇਹਦਾ ਬੈਕਵਰਡ ਤੇ ਫਾਰਵਰਡ ਲਿੰਕੇਜ ਵੀ ਅਸੀਂ ਪ੍ਰੋਬ ਕਰ ਰਹੇ ਹਾਂ। ਆਸ ਹੈ ਕਿ ਅਸੀਂ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੋਰ ਜਿਹੜੀਆਂ ਰਿਕਵਰੀਆਂ ਕਰਾਂਗੇ।
ਸਰ, ਜਿਹੜੇ ਬਨਾਮੀ ਹਥਿਆਰ ਹੋਈ ਹੈ, ਇਹ ਤੁਸੀਂ ਵੀ ਐਸਪੀਓ ਸਾਡੇ ਸਾਰੇ ਕਰਮਚਾਰੀ ਖੜੇ ਨੇ, ਇਹ ਹੋ ਸਕਦਾ ਹੈ ਪਹਿਲੀ ਵਾਰ ਲੈ ਕੇ ਆਏ, ਪਹਿਲੇ ਵੀ ਲੈ ਕੇ ਆਏ ਹੋਣਗੇ ਨਾ, ਜਿੰਨੇ ਹਥਿਆਰ ਇਸ ਟਾਈਮ ਲੈ ਕੇ ਆਏ, ਪਹਿਲਾਂ ਕਿਹੜਾ ਇੰਨਾ ਵੱਡਾ ਨਹੀਂ ਲੱਗਦਾ ਕਦੇ ਵੀ ਕਿਸੇ ਨੂੰ।
ਵੇਖੋ, ਕੋਈ ਮੁਲਜ਼ਮ ਫੜ ਲਓ, ਕਹਿੰਦਾ ਮੈਂ ਪਹਿਲੀ ਵਾਰੀ ਗਿਆ, ਪਰ ਅਸੀਂ ਸਸਟੇਨਡ ਇੰਟਰੋਗੇਸ਼ਨ ਕਰ ਰਹੇ ਹਾਂ। ਉਹਦੇ ਵਿੱਚ ਆਪਾਂ ਇਸ ਕਨਕਲੂਜਨ ਤੇ ਪਹੁੰਚਾਂਗੇ ਕਿ ਇਹ ਕਿੰਨੀ ਦੇਰ ਤੋਂ ਇਸ ਟ੍ਰੇਡ ਵਿੱਚ ਇਨਵੋਲਵ ਨੇ। ਸੋ ਅਸੀਂ ਇਹਦੇ ਬਿਲਕੁਲ ਤਹਿ ਤੱਕ ਜਾ ਕੇ ਤੇ ਜਿਹੜਾ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਸਰ, ਜਿੰਨੇ ਹਥਿਆਰ ਪਕੜੇ ਗਏ ਨੇ, ਜਿਹੜੇ ਮੁਲਜ਼ਮ ਪਕੜੇ ਗਏ ਨੇ ਦੋ, ਤੇ ਇਹ ਸਾਰੇ ਦੀ ਗੱਲ ਹੈ, ਹਰ ਬੰਦਾ ਸਾਨੂੰ ਸਵਾਲ ਕੱਲ੍ਹ ਦੇ ਫਰੀਦਪੁਰ ਪੱਤਰਕਾਰਾਂ ਨੂੰ ਫੋਨ ਆਉਂਦੇ ਨੇ, ਇਹਦਾ ਮਾਸਟਰ ਮਾਈਂਡ ਜਿਹੜਾ ਵੱਡਾ ਹੈ, ਇਹਨਾਂ ਪਿੱਛੇ ਬੈਕਫੁੱਟ ਤੇ ਵੱਡਾ ਆਦਮੀ ਹੋਣਾ ਕੋਈ ਜਿੰਨਾ ਹਥਿਆਰ ਸਫਰ ਬਦਲ ਲੈ ਕੇ ਆ ਰਹੇ ਨੇ।
ਵੇਖੋ, ਜਿਹੜੇ ਕੰਮ ਕਰਦੇ ਆ, ਨੈਟਵਰਕਿੰਗ ਤੇ ਇਹਨਾਂ ਦੀ ਹੁੰਦੀ ਆ, ਪਰ ਪੰਜਾਬ ਪੁਲਿਸ ਨੇ ਇਹਨਾਂ ਦੀ ਨੈਟਵਰਕ ਬਿਲਕੁਲ ਤੋੜਤੀ ਆ। ਤੁਸੀਂ ਐਵਰੀ ਡੇ ਵੇਖੋ, ਜੇ ਕ੍ਰਾਸ ਕਰਾਉਂਦੇ ਆ ਤੇ ਆਪਾਂ ਫੜ ਲੈਂਦੇ ਇਹਨਾਂ ਨੂੰ। 27 ਪਿਸਟਲ ਪਰਸੋਂ ਕੱਲ ਫੜੇ ਸੀ ਕਿ ਮਾਰਨਿੰਗ, ਫਿਰ ਕੱਲ ਅਸੀਂ ਰਾਤ ਨੂੰ ਅਸੀਂ ਫੜ ਲਏ। ਸੋ ਸਾਡੇ ਵੱਲੋਂ ਇਹ ਜਿੰਨੇ ਮਰਜ਼ੀ ਤੇਜ਼ ਤਰਾਰ ਹੋਣ, ਪਰ ਅਸੀਂ ਇਹਨਾਂ ਨੂੰ ਫੜ ਲੈਂਦੇ ਇਹਨਾਂ ਨੂੰ।
ਸਰ, ਅੱਗੇ ਕਿੱਥੇ ਸਪਲਾਈ ਕੀਤੇ ਜਾਣੇ ਸੀ?
ਦੇਖੋ, ਇਹਨਾਂ ਹੁਣ ਕੁਝ ਬੰਦੇ ਸਾਡੇ ਫੜਨ ਵਾਲੇ ਰਹਿ ਗਏ ਆ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਇਹ ਸਾਰਾ ਜਿਹੜਾ ਇਹਦਾ ਫਾਰਵਰਡ ਲਿੰਕੇਜ ਵਾਲਾ ਉਹ ਵੀ ਅਸੀਂ ਟ੍ਰੇਸ ਕਰ ਲਾਂਗੇ।
ਸਰ, ਬਾਰਡਰ ਪਾਰ ਤੋਂ ਇੰਨੀ ਵੱਡੀ ਮਾਤਰਾ 'ਚ ਹਥਿਆਰ ਆਉਣੇ, ਕੀ ਮਕਸਦ ਇਹਦੇ ਪਿੱਛੇ ਹੋ ਸਕਦਾ?
ਦੇਖੋ, ਉਹ ਤੇ ਟਰਾਈ ਕਰਦੇ ਆ ਭੇਜਣ ਦੀ, ਲੇਕਿਨ ਸਾਡੇ ਵੱਲੋਂ ਬਹੁਤ ਸਖਤੀ ਆ, ਅਸੀਂ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੇ।
ਸਰ, ਇਸ ਘਟਨਾ ਤੋਂ ਬਾਅਦ ਕੋਈ ਹੋਰ ਚੌਕਸੀ ਵਧਾਈ ਗਈ?
ਕਿਹੜੀ ਘਟਨਾ ਤੋਂ ਬਾਅਦ?
ਅੱਜ ਜਿਹੜੀ ਬਰਾਮਦਗੀ
ਜੋ ਬਰਾਮਦਗੀਆਂ ਹੋਈਆਂ।
ਦੇਖੋ, ਸਾਡੀ ਜਿਹੜੀ ਪੰਜਾਬ ਪੁਲਿਸ ਆ ਹਮੇਸ਼ਾ ਹੀ ਚੌਕਸ ਆ। ਤੁਸੀਂ ਵੇਖੋ ਵੀ ਜਿੰਨੇ ਵੀ ਇੱਥੇ ਕ੍ਰਾਈਮ ਹੋਏ, ਸਾਰੇ ਸਾਰੇ ਦੇ ਸਾਰੇ ਟ੍ਰੇਸ ਆ। ਸੋ ਇਸ ਕਰਕੇ ਸਾਨੂੰ ਇਸ ਚੀਜ਼ ਦਾ ਸ਼ੱਕਾ ਨਹੀਂ ਹੋਣਾ ਚਾਹੀਦਾ ਵੀ ਇਹ ਕੋਈ ਹਥਿਆਰ ਲਿਆ ਰਿਹਾ, ਅਸੀਂ ਡਰ ਕੇ ਰਹੀਏ। ਠੀਕ ਹੈ, ਜੇ ਲਿਆਉਂਦੇ ਤਾਂ ਅਸੀਂ ਫੜ ਵੀ ਲੈਂਦੇ ਇਹਨਾਂ ਤੋਂ।
ਸਰ, BSF ਤਾਲਮੇਲ ਦੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਕਿੰਨਾ ਕੁ ਮਜ਼ਬੂਤ ਹੋਇਆ ਹੈ? ਕਿਉਂਕਿ ਹੜ੍ਹਾਂ ਦੌਰਾਨ ਕਈ ਜਗ੍ਹਾ ਫੈਂਸਿੰਗ ਵੀ ਡੈਮੇਜ ਹੋਈ ਹੈ।
ਵੇਖੋ, ਬੀਐਸ ਹੜ੍ਹਾਂ ਦੇ ਦੌਰਾਨ ਸਾਡੇ ਵੱਲੋਂ ਕੰਟੀਨਿਊਸਲੀ ਜਿਹੜੀ ਫੈਂਸਿੰਗ ਦੇ ਨਾਲ ਜਿਹੜੀ ਆਪਾਂ ਗਸ਼ਤ ਵਗੈਰਾ ਕਰਦੇ ਸੀਗੇ jointly, second line of defence ਤੇ ਵੀ ਆਪਾਂ ਸਾਰੇ ਨਾਕਾਬੰਦੀ ਕੀਤੀ ਹੋਈ ਹੈ। ਸੋ ਇਧਰੋਂ ਜਿਹੜਾ ਸਾਡਾ ਬੜਾ ਫੁੱਲ ਪ੍ਰੂਫ ਜਿਹੜਾ ਚੱਲ ਰਿਹਾ।
ਇੰਨੀ ਖੇਪ ਕਰਕੇ ਆਈ ਆ?
ਇਹ ਉੱਥੋਂ ਇਹਨਾਂ ਨੇ ਪਾਈਪ ਰਾਹੀਂ ਮੰਗਾਈ ਸੀ, ਉਧਰ ਦੇ ਬੰਦੇ ਆ ਕੇ ਪਾਈਪ ਰਾਹੀਂ ਇਹਨਾਂ ਨੂੰ ਫੜਾ ਗਏ ਸੀ।
ਸਰ, ਕੋਈ ਤਫਤੀਸ਼ ਹੋ ਰਹੀ ਹੈ ਇਸ ਮਾਮਲੇ ਹੋਰ ਵੀ? ਇਹ ਤਾਂ ਪਕੜੇ ਗਏ, ਕੀ ਪਤਾ ਇਸ ਪਹਿਲੇ ਕਈ ਗੇੜੇ ਲਾਏ, ਹੁਣ ਪਾਣੀ ਦਾ ਆਇਆ 10-12 ਦਿਨ ਹੋ ਗਏ।
ਵੀ ਉਹ ਉਹੀ ਦੱਸਣ ਦੇ ਨਾ ਵੀ ਚਾਹੇ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ, ਉਹ ਹੁਣ ਇਨਵੈਸਟੀਗੇਟ ਕਰਾਂਗੇ ਸਾਰਾ।
ਸਰ, ਇੱਕ ਗੋਲੀ ਚੱਲੀ ਸੀ ਫਾਜ਼ਿਲਕਾ ਕੋਰਟ ਦੇ ਸਾਹਮਣੇ, ਇੱਕ ਆਪਣੇ ਉੱਥੇ ਹੱਤਿਆਕਾਂਡ ਹੋਇਆ ਹਬੋਰ, ਇਸ ਤੋਂ ਇਲਾਵਾ ਵੀ ਦੋ ਗੋਲੀਆਂ ਕਾਂਡ ਹੋ ਚੁੱਕੇ ਨੇ। ਕੀ ਹੋ ਸਕਦਾ ਵੀ ਬੰਦੇ ਉਹਨਾਂ ਨਾਲ ਲਿੰਕ ਹੋਣ ਉਹਨਾਂ ਵਿੱਚ?
ਨਹੀਂ, ਵੇਖੋ, ਐਦਾਂ ਦੇ ਪਹਿਲਾਂ ਨਹੀਂ ਕਿਹਾ ਜਾ ਸਕਦਾ, ਲੇਕਿਨ ਇਹਨਾਂ ਦੇ ਆਪਾਂ ਤਫਤੀਸ਼ ਹਰ ਐਂਗਲ ਤੋਂ ਕਰਾਂਗੇ।
ਸਰ, ਮੇਡ ਇਨ ਕਿੱਥੋਂ ਦੇ?
ਵੇਖੋ, ਇਹ ਕੋਈ ਇਟਲੀ ਦੇ ਨੇ, ਕੋਈ ਯੂਐਸ ਦੇ ਨੇ, ਚਾਈਨਾ ਦੇ ਨੇ। ਹਾਂਜੀ।
ਸਰ, ਜਿਹੜਾ ਪਾਣੀ ਆਇਆ ਸਰਹੱਦ ਤੇ, ਜੋ ਪ੍ਰਭਾਵਿਤ ਹੋਏ ਹੈ ਇਲਾਕੇ, ਕੀ ਉਹਦਾ ਫਾਇਦਾ ਚੁੱਕਿਆ ਗਿਆ ਇੰਨੀ ਵੱਡੀ ਤਾਦਾਦ ਦੇ ਵਿੱਚ?
ਹਾਂ, ਵੇਖੋ, ਫਾਇਦਾ ਤੇ ਲੈਂਦੇ ਆ, ਕਿਉਂਕਿ ਜਦੋਂ ਹੜ੍ਹ ਨਹੀਂ ਹੁੰਦੇ, ਨਾਰਮਲ ਹੁੰਦਾ, ਉਹ ਵਾਇਰ ਦੇ ਵਿੱਚ ਇਲੈਕਟ੍ਰਿਕ ਕਰੰਟ ਵੀ ਹੁੰਦਾ ਵਾ। ਹੁਣ ਪਾਣੀ ਹੋਣ ਕਰਕੇ ਕਿਉਂ 3/4 ਜਿਹੜੇ ਪਿੱਲਰ ਸੀ ਉਹ ਡੁੱਬੇ ਸੀਗੇ ਪਾਣੀ 'ਚ, ਤੇ ਉਹ ਮੂਵਮੈਂਟ ਘਟ ਜਾਂਦੀ ਹੈ ਉਧਰ। ਇਹ ਉਸ ਚੀਜ਼ ਦਾ ਫਾਇਦਾ ਲੈ ਲੈਂਦੇ ਕਿਉਂਕਿ ਏਰੀਏ ਦੇ ਭੇਤੀ ਨੇ।
ਸਰ, ਕੋਈ ਹਥਿਆਰ ਕਿ ਕੋਈ ਨਸ਼ੇ ਬਰਾਮਦ ਹੋਇਆ ਨਾਲ ਇਸ ਤੋਂ ਇਲਾਵਾ?
ਵੇਖੋ, ਅਜੇ ਤੱਕ ਜਿਹੜੀ ਸਾਡੀ ਤਫਤੀਸ਼ ਇਹੀ ਹੈ, ਅਸੀਂ ਉਹ ਵੀ ਐਂਗਲ ਜਿਹੜਾ ਪ੍ਰੋਬ ਕਰ ਰਹੇ ਹਾਂ।
ਸਰ, ਇਹਦੇ ਜਿਹੜਾ ਆਰਮਸ ਐਕਟ ਲੱਗਿਆ ਹੈ, ਆਰਮਸ ਐਕਟ ਲੱਗੇ ਨੇ, ਲੇਕਿਨ ਤਾਰੋਂ ਪਾਰ ਆਇਆ ਹੈ, ਦੂਜੇ ਦੇਸ਼ ਚੋਂ ਆਇਆ ਹੈ, ਇਹਦੇ ਕੋਈ ਖਾਸ ਕੋਈ ਹੋਰ ਐਕਸ਼ਨ ਇਹਦੇ ਤੇ?
ਨਹੀਂ, ਵੇਖੋ, ਇੰਨਾ ਅਸੀਂ ਹੁਣ ਪਰਚਾ ਦੇਤਾ, ਹੁਣ ਤਫਤੀਸ਼ ਕਰਾਂਗੇ, ਇਹਦੇ ਚ ਜੋ ਵੀ ਹੋਇਆ ਉਹ ਕਰ ਦਾਂਗੇ।
ਸਰ, ਇਹ ਮੁਲਜ਼ਮ ਕਿੱਥੋਂ ਦੇ ਨੇ ਜੇ ਗੱਲ ਕੀਤੀ ਜਾਵੇ?
ਵੇਖੋ, ਇੱਕ ਤੇ ਆ ਝੋਕ ਡਿਪੂ ਲਾਣਾ, ਦੂਸਰਾ ਵਾ ਜਿਹੜਾ ਮਹਾਤਮ ਨਗਰ ਦਾ।
ਇਹਨਾਂ ਦਾ ਸਰ ਸਵਾਲ ਹੈ, ਕੋਈ ਕ੍ਰਿਮੀਨਲ ਰਿਕਾਰਡ ਵੀ ਹੈ?
ਵੇਖੋ, ਇੱਕ ਜਿਹੜਾ ਇਹਨਾਂ ਦਾ ਗੁਰਵਿੰਦਰ ਹੈ, ਉੱਤੇ ਇੱਕ ਪਰਚਾ ਵਾ, ਉਹ ਆਈਪੀਸੀ ਦਾ ਪਰਚਾ ਵਾ, ਦੂਜਾ ਮੁੰਡਾ ਫਰੈਸ਼ ਹੈ।
ਸਰ, ਲਗਭਗ 24 ਘੰਟੇ ਵਿੱਚ ਦੂਸਰੀ ਮਤਲਬ ਖੇਪ ਬਰਾਮਦ ਹੋਈ ਹੈ ਕਿ ਦੋਨੋਂ ਫੈਂਸਿੰਗ ਤੋਂ ਪਾਰ ਹੋ ਕੇ ਆਈਆਂ ਸੀਗੀਆਂ ਤੇ ਕਿੰਨੀ ਕਿੰਨੀ ਦੂਰੀ ਤੇ ਸੀ ਦੋਨੋਂ ਚੀਜ਼ਾਂ, ਦੋਨੋਂ ਪੁਆਇੰਟ?
ਵੇਖੋ, ਇੰਨੀ ਖੇਪ ਤੇ ਉਹ ਵੀ ਉਧਰ ਪਾਰੋਂ ਆਈ ਸੀਗੀ, ਜਿਹੜੀ ਇਹ ਵੀ ਉਹ ਵੀ ਪਾਰੋਂ ਆਈ ਸੀ।
ਸਰ, ਪੁਆਇੰਟ ਦੂਰ ਦੂਰ ਨੇ ਦੋਨਾਂ ਦੇ, ਕਿਉਂਕਿ ਇੱਕ ਮੁਹਾਜ਼ਮ ਸ਼ੇਰ ਵਾਲੇ ਪਾਸੇ ਸੀਗਾ, ਇਹਦਾ ਪੁਆਇੰਟ?
ਹਾਂ, ਵਿੱਚ ਫਰਕ ਹੈ, ਫਰਕ ਹੈ ਇਹਦੇ ਥਾਂ।
ਕਿੱਥੇ ਕਰਕੇ ਸੀ?
ਕਿਉਂ ਉਹ ਮੈਂ ਇਨਵੈਸਟੀਗੇਸ਼ਨ ਨਹੀਂ ਕੀਤੀ, ਉਹ ਆਪਾਂ ਕਰਕੇ ਵੇਖ ਲਾਂਗੇ ਸਰ।
Okay sir.